ਹੈਲੋ ਸਟੂਡੈਂਟ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel R H study ਦੇ ਵਿੱਚ। ਅੱਜ ਤੁਹਾਡੇ ਵਾਸਤੇ ਇੱਕ ਬਹੁਤ ਹੀ ਅਹਿਮ ਗੱਲ ਲੈ ਕੇ ਆਏ ਆਪਾਂ, ਜਿਹੜੇ ਬੱਚੇ ਖਾਸ ਤੌਰ ਤੇ ਪੀਐਸ ਟੈਟ ਦੀ ਤਿਆਰੀ ਕਰ ਰਹੇ ਨੇ ਜਾਂ ਉਡੀਕ ਕਰ ਰਹੇ ਨੇ, ਹਨਾ? ਕਿਉਂਕਿ ਜੇਕਰ ਆਪਾਂ ਮੰਨ ਕੇ ਚੱਲੀਏ, ਸਾਲ ਡੇਢ ਸਾਲ ਹੋ ਗਿਆ, ਤੁਹਾਡਾ ਜਿਹੜਾ ਪੇਪਰ ਉਹ ਨਹੀਂ ਹੋਇਆ। ਸੋ ਸਭ ਤੋਂ ਪਹਿਲਾਂ ਦੱਸ ਦਈਏ ਕਿ ਚੈਨਲ ਦੇ ਨਾਲ ਨਵੇਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀ ਅਪਡੇਟ ਜਿਹੜੇ ਤੁਹਾਡੇ ਤੱਕ ਮਿਲ ਸਕੇ। ਅੱਜ ਤੁਹਾਡੇ ਨਾਲ ਇੱਕ ਖਾਸ ਗੱਲਾਂ ਜਿਹੜੀ ਕਰਨੀਆਂ ਨੇਗੀਆਂ। ਜੇਕਰ ਪੁਰਾਣੇ ਜੁੜੇ ਹੋਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਕਰਨਾ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਹੋਰਾਂ ਦਾ ਵੀ ਭਲਾ ਹੋ ਸਕੇ। ਆਪਣੇ ਚੈਨਲ ਦੇ ਉੱਪਰ ਤੁਹਾਨੂੰ ਦੱਸ ਦਈਏ, ਪੀਐਸ ਟੈਟ ਦੀ, ਮਾਸਟਰ ਕੇਡਰ ਦੀ ਟਾਈਮ ਟੂ ਟਾਈਮ ਤਿਆਰੀ ਕਰਵਾਈ ਜਾਂਦੀ ਹੈ, ਜਿਹੜੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਕਰਵਾਵਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਕੁਛ ਕੁ ਘਰੇਲੂ ਮਾਮਲਿਆਂ ਕਰਕੇ, ਹੈ ਨਾ, ਐਜ਼ ਏ ਵਾਈਫ ਮੈਂ ਵੀ ਇੱਕ ਛੋਟੇ ਬੱਚੇ ਦੀ ਮਦਰ ਹਾਂ, ਸਿਰਫ ਸੱਤ ਕੁ ਸਾ ਸੱਤ ਕੁ ਮਹੀਨੇ ਦਾ ਬੱਚਾ ਮੇਰਾ, ਉਹਦੇ ਨਾਲ ਨਾਲ ਹੈਂਡਲ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਪਰ ਜਦੋਂ ਪੀਐਸ ਟੈਟ ਦਾ ਪੇਪਰ ਆਪਣੇ ਨਜ਼ਦੀਕ ਆਵੇਗਾ, ਆਪਾਂ ਜ਼ਰੂਰ ਉਹ ਉਸ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਡੀ ਤਿਆਰੀ ਜਿਹੜੀ ਬਹੁਤ ਵਧੀਆ ਢੰਗ ਦੇ ਨਾਲ ਉਹ ਕਰਵਾਈ ਜਾਵੇਗੀ। ਸੋ ਇੱਥੇ ਆਪਾਂ ਗੱਲ ਕਰਦੇ ਹਾਂ, ਜਿਹੜਾ ਤੁਹਾਡਾ ਪੀਐਸ ਟੈਟ ਦੋ ਹਜ਼ਾਰ ਚੌਵੀ ਵਾਲਾ, ਕੀ ਉਹ ਕਿਉਂ ਨਹੀਂ ਹੋ ਰਿਹਾ, ਹਨਾ? ਕੀ ਮੇਨ ਕਾਰਨ ਕੀ ਨੇ ਉਹਨਾਂ ਦੀ? ਕੀ ਸਰਕਾਰ ਭੁੱਲ ਗਈ ਪੇਪਰ ਲੈਣਾ, ਜਾਂ ਆਪਾਂ ਕਹਿ ਸਕਦੇ ਕੋਈ ਆਪਣੇ 'ਚ ਕਮੀ ਹੈ, ਜਾਂ ਕੀ ਹੋ ਰਿਹਾ ਇਹ? ਹੁਣ ਜੇਕਰ ਆਪਾਂ ਸੋ ਪੁੱਛੀਏ ਸਰਕਾਰ ਤੋਂ, ਹਰ ਇੱਕ ਪੁੱਛਣਾ ਚਾਹੁੰਦਾ ਕਿ ਆਖਿਰ ਤੱਕ ਪੇਪਰ ਹੋਵੇਗਾ ਕਦੋਂ, ਕਦੋਂ ਹੋਵੇਗਾ? ਕਿਉਂਕਿ ਬਹੁਤ ਟਾਈਮ ਹੋ ਗਿਆ, ਸਾਲ ਡੇਢ ਸਾਲ ਹੋ ਗਏ ਪੇਪਰ ਹੋਏ ਨੂੰ, ਹਾਲੇ ਤੱਕ ਪੇਪਰ ਨਹੀਂ ਹੋਇਆ। ਹੁਣ ਜਿਹੜੇ ਬੱਚੇ ਪੇਪਰ ਦੀ ਉਡੀਕ ਕਰ ਰਹੇ ਨੇ, ਉਹ ਪੁੱਛ ਰਹੇ ਨੇ ਕਿ ਕੀ ਸਾਡੇ ਪੇਪਰ ਦੀ ਜਿਹੜੀ ਉਡੀਕ ਆ ਉਹ ਕਦੇ ਖਤਮ ਹੋਵੇਗੀ? ਹੁਣ ਇੱਥੇ ਤੁਹਾਨੂੰ ਦੱਸ ਦਈਏ, ਹੁਣ ਜਿਹੜੀ ਇੱਕ ਤੁਹਾਡੇ ਵਾਸਤੇ ਸਰਕਾਰ ਨੇ, ਆਪਾਂ ਕਹਿ ਸਕਦੇ ਕਿ ਨਵੀਂ ਵੈਬਸਾਈਟ ਬਣਾਈ ਸੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਜਿਹੜਾ ਤੁਹਾਡਾ ਚੌਵੀ ਨਵੰਬਰ ਤੋਂ, ਹੈ ਨਾ, ਚੌਵੀ ਮੇ ਵੀ ਚੌਵੀ ਜਾਂ ਪੱਚੀ ਨਵੰਬਰ ਤੋਂ ਤੁਹਾਡੇ ਜਿਹੜੇ ਰਜਿਸਟ੍ਰੇਸ਼ਨ ਆ ਗਿਆ, ਉਹ ਤੁਹਾਡੀ ਸਟਾਰਟ ਹੋ ਜੂਗੀ। ਕਾਹਦੀ? ਪੀਐਸ ਟੈਟ ਦੀ। ਪਰ ਰਾਜੇ ਹਲੇ ਵੀ ਜੇਕਰ ਆਪਾਂ ਸੋ ਦੇਖੀਏ, ਉਹਦੇ ਉੱਪਰ ਕੋਈ ਸਰਕਾਰ ਖਰੀ ਉਤਰਦੀ ਨਜ਼ਰ ਨਹੀਂ ਆ ਰਹੀ। ਕਿਉਂ ਨਹੀਂ ਆ ਰਹੀ? ਕਿਉਂਕਿ ਹੁਣ ਮੰਨ ਕੇ ਚੱਲੀਏ ਜੇ ਆਪਾਂ ਹੁਣ ਜਿਹੜੀ ਪੇਂਡੂ ਲੈਵਲ ਦੀ ਜਿਹੜੀ ਚੋਣਾਂ ਨੇਗੀਆਂ, ਉਹ ਹੋਣ ਜਾ ਰਹੀਆਂ ਨੇਗੀਆਂ, ਹੈ ਨਾ? ਹੁਣ ਉਹਨਾਂ ਦੇ ਵਿੱਚ ਉਲਝ ਗਈ ਪੰਦਰਾਂ ਤਰੀਕ ਤੱਕ ਉਹ ਮੰਨ ਕੇ ਚੱਲੋ ਤੁਹਾਡੀ ਜਿਹੜੀ ਵੋਟਾਂ ਦਾ ਸਿਸਟਮ ਉਹ ਚੱਲੂਗਾ, ਉਸ ਤੋਂ ਬਾਅਦ ਵੀ ਆਪਾਂ ਕੁਛ ਕਹਿ ਨਹੀਂ ਸਕਦੇ। ਪਰ ਤੁਹਾਡੇ ਵਾਸਤੇ ਇੱਕ ਜਿਹੜਾ ਹਾਲੇ ਵੀ ਇੱਕ ਸਮਾਧਾਨ ਹੈਗਾ, ਆਪਾਂ ਕਹਿ ਸਕਦੇ ਹਾਂ ਇੱਕ ਹੱਲ ਹੈਗਾ ਤੁਹਾਡੇ ਵਾਸਤੇ, ਉਹ ਕੀ ਹੈਗਾ ਕਿ ਜੇਕਰ ਤੁਸੀਂ ਯੂਨੀਅਨ ਦਾ ਸਾਥ ਦਿਓਗੇ, ਯੂਨੀਅਨ ਦੇ ਨਾਲ ਮਿਲ ਕੇ ਚੱਲੋਗੇ, ਏਕਤਾ ਨੂੰ ਬਣਾ ਕੇ ਰੱਖੋਗੇ, ਸਰਕਾਰ ਦੇ ਉੱਪਰ ਪ੍ਰੈਸ਼ਰ ਪਾਓਗੇ, ਆਪਦੇ ਧਰਨੇ ਦਿਓਗੇ, ਹੈ ਨਾ, ਰੋਸ ਮੁਜ਼ਾਹਰੇ ਕਰੋਗੇ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਸਰਕਾਰ ਨੂੰ ਤੁਹਾਡਾ ਪੀਐਸ ਟੈਟ ਆ ਜਿਹੜਾ ਉਹ ਕੱਢ ਕੇ ਲੈ ਕੇ ਆਉਣਾ ਪਵੇਗਾ ਹੀ ਪਵੇਗਾ। ਹੁਣ ਜੇਕਰ ਆਪਾਂ ਦੇਖੀਏ, ਇਹ ਯੂਨੀਅਨ ਦੇ ਸਾਥ ਕਰਕੇ ਹੀ ਹੋਇਆ, ਜਿਹੜੀ ਤੁਹਾਡੀ ਇੱਕ ਜਿਹੜੀ ਵੈਬਸਾਈਟ ਉਹ ਬਣਾ ਦਿੱਤੀ ਗਈ ਸੀ, ਜਿਹਦੇ ਵਿੱਚ ਚੌਵੀ ਜਾਂ ਪੱਚੀ ਤੱਕ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਹੈ ਪੀਐਸ ਟੈਟ ਦੀ, ਉਹ ਸਟਾਰਟ ਹੋਣੀ ਇਹਨਾਂ ਨੇ ਦੱਸੀ ਹੋਈ ਹੈ। ਪਰ ਜੇਕਰ ਆਪਾਂ ਚੱਲਦੇ ਦੇਖੀਏ ਨਾ, ਕਹਿੰਦੇ ਕਿਸੇ ਵੀ ਕੰਮ ਨੂੰ ਕਰਾਉਣ ਵਾਸਤੇ ਹਰ ਇੱਕ ਵਾਰ ਸੰਘਰਸ਼ ਕਰਨਾ ਪੈਂਦਾ ਹੀ ਪੈਂਦਾ ਹੈ, ਹੈ ਨਾ? ਹੁਣ ਜੇਕਰ ਆਪਾਂ ਮਾਸਟਰ ਕੇਡਰ ਦੀਆਂ ਪੋਸਟਾਂ ਦੇਖੀਏ, ਮਾਸਟਰ ਕੇਡਰ ਦੀਆਂ ਪੋਸਟਾਂ ਕਿਹੜਾ ਹਲੇ ਤੱਕ ਆਈਆਂ ਨਹੀਂ। ਜੇਕਰ ਰਾਜੇ ਤੁਸੀਂ ਇਹਨਾਂ ਪੋਸਟਾਂ ਦੇ ਵਿੱਚ ਹੀ ਐਡਜਸਟ ਹੋਣਾ ਚਾਹੁੰਦੇ ਹੋ, ਇਹ ਚਾਹੁੰਦੇ ਕਿ ਆਪਣੇ ਮਾਂ ਪਿਓ ਦੇ ਸੁਪਨੇ ਨੂੰ ਸਾਕਾਰ ਕਰੀਏ, ਜਿਹੜੇ ਆਪਾਂ ਪੜ੍ਹੇ ਲਿਖੇ ਆਪਾਂ ਉਹਨਾਂ ਉੱਪਰ ਖਰੇ ਉਤਰੀਏ, ਤਾਂ ਤੁਹਾਨੂੰ ਯੂਨੀਅਨ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਜਿਹੜਾ ਪੀਐਸ ਟੈਟ ਦਾ ਪੇਪਰ ਆ, ਇਹ ਚਾਹੇ ਮੰਨ ਕੇ ਚੱਲੋ ਤੁਹਾਡਾ ਜਿਹੜੇ ਨਵੇਂ ਸਾਲ ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਜਾਂ ਦਸੰਬਰ ਦੇ ਵਿੱਚ ਜਿਹੜਾ ਤੁਹਾਡਾ ਪੇਪਰ ਆ ਉਹ ਕਲੀਅਰ ਹੋ ਜਾਵੇ। ਕਹਿਣ ਦਾ ਮਤਲਬ ਕੀ ਹੈ ਕਿ ਉਸੇ ਅਰਾਊਂਡ ਦੇ ਵਿੱਚ ਮੇਬੀ ਇੱਕ ਮਹੀਨੇ ਜਾਂ ਦੋ ਮਹੀਨੇ ਦੇ ਵਿੱਚ ਤੁਹਾਡਾ ਜਿਹੜੇ ਪੇਪਰ ਦਾ ਸਿਸਟਮ ਆ ਉਹ ਪੂਰਾ ਕਵਰ ਹੋ ਜਾਵੇ, ਅਤੇ ਜਿਹੜੇ ਉਸ ਤੋਂ ਬਾਅਦ ਪੋਸਟਾਂ ਆਉਣਗੇ ਤੁਹਾਡੇ, ਤੁਸੀਂ ਉਹਨਾਂ ਦੇ ਵਿੱਚ ਐਡਜਸਟ ਹੋ ਸਕੋ, ਚਾਹੇ ਉਹ ਮਾਸਟਰ ਕੇਡਰ ਦੀਆਂ ਆਉਣਗੇ, ਚਾਹੇ ਲੈਕਚਰਾਰ ਦੀਆਂ ਆਉਣਗੀਆਂ, ਹੈ ਨਾ? ਅੱਜ ਤੁਹਾਡੇ ਵਾਸਤੇ ਇਹੀ ਜ਼ਰੂਰੀ ਸੂਚਨਾ ਲੈ ਕੇ ਆਈ ਸੀ, ਕਿਉਂਕਿ ਬੈਠੇ ਬੈਠੇ ਮੇਰੇ ਵੀ ਇਹੀ ਸੋਚ ਰਹੀ ਸੀ ਮੈਂ, ਇਹ ਦਿਮਾਗ ਦੇ ਵਿੱਚ ਆਇਆ ਕਿ ਸਰਕਾਰ ਨੇ ਇੱਕ ਲਾਰਾ ਲਾ ਕੇ ਛੱਡਤਾ, ਹੈ ਨਾ, ਉਹਦੇ ਉੱਪਰ ਫੇਰ ਨਹੀਂ ਕੋਈ ਕੰਮ ਹੋਇਆ। ਹੁਣ ਤੁਹਾਡੇ ਵਾਸਤੇ ਜਿਹੜੀਆਂ ਆਪਾਂ ਕਹਿ ਸਕਦੇ ਚੋਣ ਜਾਬਤਾ ਲੱਗੇ ਹੋਇਆ, ਚੋਣ ਜਾਬਤੇ ਤੋਂ ਬਾਅਦ ਵੀ ਕੋਈ ਪੱਕਾ ਪਤਾ ਨਹੀਂ ਹੈਗਾ ਰਾਜੇ ਇਹਨਾਂ ਦਾ ਕੁਛ ਕਰਨਗੇ ਜਾਂ ਨਹੀਂ ਕਰਨਗੇ। ਪਰ ਜੇਕਰ ਤੁਸੀਂ ਯੂਨੀਅਨ ਦਾ ਸਾਥ ਦਿਓਗੇ, ਹੈ ਨਾ, ਤਾਂ ਹੋ ਸਕਦਾ, ਹੋ ਕਿਉਂ ਨਹੀਂ ਸਕਦਾ, ਸਭ ਕੁਝ ਹੋ ਸਕਦਾ, ਤੁਹਾਡਾ ਪੇਪਰ ਪੱਕਾ ਹੋਵੇਗਾ ਹੀ ਹੋਵੇਗਾ, ਕਿਉਂਕਿ ਜਿਹੜੀ ਵੈਬਸਾਈਟ ਬਣਾਈ ਹੈ ਉਸ ਦੇ ਉੱਪਰ ਇਹਨਾਂ ਨੇ ਦੇ ਤਾਂ ਦਿੱਤਾ ਇੱਕ ਵਾਰੀ, ਪਰ ਉਹ ਹੁਣ ਸੱਚ ਕਰਕੇ ਦਿਖਾਉਣਾ ਤੁਹਾਡੇ ਹੱਥ ਦੇ ਵਿੱਚ ਹੈ, ਠੀਕ ਹੈ ਬਈ। ਸੋ ਜੇਕਰ ਤੁਸੀਂ ਇਹੋ ਜਿਹੀ ਨੌਲੇਜ ਹਰ ਇੱਕ ਅੱਗੇ ਵੀ ਲੈਣਾ ਚਾਹੁੰਦੇ ਹੋ, ਆਪਣੇ ਚੈਨਲ ਦੇ ਉੱਪਰ ਹੁਣ ਆਪਾਂ ਜੌਬ ਦੀ ਵੀਡੀਓ ਵੀ ਜਿਹੜੀ ਪਾਇਆ ਕਰਾਂਗੇ, ਇਸ ਤੋਂ ਇਲਾਵਾ ਹਰ ਇੱਕ ਪੇਪਰ ਦੀ ਤਿਆਰੀ ਕਰਵਾਇਆ ਕਰਾਂਗੇ, ਤੇ ਸਾਡੇ ਚੈਨਲ ਦੇ ਨਾਲ ਜੁੜੇ ਰਹਿਣਾ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਜਾਣਕਾਰੀ ਮਿਲ ਸਕੇ। So thank you, take care.